ਕਿ ਅਸੀਂ ਸਰਕਾਰਾਂ ਨੂੰ ਬਹੁਤ ਵਾਰ ਰਿਕੁਐਸਟ ਕੀਤੀ ਹੈ ਤੇ ਸਰਕਾਰਾਂ ਵੱਲੋਂ ਜੋ ਸਾਨੂੰ ਚਾਹੀਦਾ ਸੀ ਉਹ ਚੀਜ਼ਾਂ ਦਾ ਹੁੰਗਾਰਾ ਮਿਲਿਆ, ਬਟ ਉਹ ਕੰਮ ਹੋਏ ਨਹੀਂ। ਇੱਕ ਵਿਸਾਖੀ ਰਾਮ ਐਮਸੀ ਜੀ ਹੈਗੇ ਸਾਡੇ, ਉਹਨਾਂ ਨੇ ਆਪਣੇ ਨਿੱਜੀ ਤੌਰ ਤੇ ਜਿਹੜੀ ਹੈਲਪ ਦਿੱਤੀ ਉਹ ਅਸੀਂ ਕਹਿ ਸਕਦੇ ਹਾਂ, ਬਟ ਸਰਕਾਰਾਂ ਵੱਲੋਂ ਕੋਈ ਮਤਲਬ ਸਾਨੂੰ ਹੈ ਨਹੀਂ ਹੈਲਪ, ਠੀਕ ਹੈ ਜੀ। ਅਸੀਂ ਸਰਕਾਰਾਂ ਨੂੰ ਵੀ ਰਿਕੁਐਸਟ ਕਰਦੇ ਹਾਂ ਕਿ ਜੇਕਰ ਹੋ ਸਕਦਾ, ਕਿਉਂਕਿ ਉਹ ਜਿਹੜਾ ਇਹ ਰਸਤਾ ਬਣ ਰਿਹਾ, ਉਹ ਰਸਤਾ ਸਾਡਾ ਫਿਲਹਾਲ ਹਾਲੇ ਕੱਚਾ ਰਸਤਾ ਜੀ, ਉਹ ਮਿੱਟੀ ਹੈ ਮਤਲਬ ਪਈ ਹੋਈ। ਪਿੰਡ ਦੇ ਵਿੱਚ ਜੋ ਵੀ ਮਤਲਬ ਇਹ ਜਿਹੜਾ ਰਸਤਾ ਉਹ ਪੂਰਾ ਪ੍ਰੋਪਰ ਸਾਨੂੰ ਤਿਆਰ ਹੋ ਕੇ ਸਰਕਾਰ ਵੱਲੋਂ ਮਿਲੇ, ਕਿਉਂਕਿ ਇਹਦੇ ਤੇ ਬਹੁਤ ਖਰਚਾ ਹੈ। ਜਿਹੜੇ ਮੁੰਡੇ ਨਾਲ ਖੜੇ ਨੇ, ਜੇਕਰ ਇਹ ਮੁੰਡੇ ਕਦਮ ਨਾ ਚੱਕਦੇ ਤਾਂ ਅੱਜ ਇਹ ਗਰਾਊਂਡ ਨਹੀਂ ਤਿਆਰ ਹੋਣਾ ਸੀਗਾ, ਕਿਉਂਕਿ ਸਰਕਾਰਾਂ ਦਾ ਸਾਨੂੰ ਹੈਲਪ ਨਹੀਂ ਮਿਲ ਰਹੀ ਸੀ। ਸੋ ਇਹ ਮੁੰਡਿਆਂ ਦਾ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਕਿ ਭਰਾ ਜਿਹੜੇ ਨਾਲ ਤੁਰੇ ਹੋਏ ਨੇ। ਧੰਨਵਾਦ ਤੁਹਾਡਾ ਵੀ ਜੋ ਸਾਡੇ ਲਈ ਪਹੁੰਚੇ ਆ ਤੁਸੀਂ ਬਿਨਾਂ ਕਿਸੇ ਮਤਲਬ ਪੈਸੇ ਤੋਂ, ਨਹੀਂ ਤਾਂ ਕੋਈ ਵੀ ਮੀਡੀਆ ਵਾਲਾ ਪੈਸੇ ਦੇ ਲਈ ਬਿਨਾਂ ਕੋਈ ਕੰਮ ਨਹੀਂ ਕਰਦਾ ਹੁੰਦਾ, ਬਟ ਧੰਨਵਾਦ ਤੁਹਾਡਾ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Riyasat News ਦੇ ਨਾਲ ਤੇ ਮੈਂ ਹਾਂ ਅਭਿਸ਼ੇਕ। ਅੱਜ ਅਸੀਂ ਪਿੰਡ ਤਲਾਣੀਆਂ ਪਹੁੰਚੇ ਹਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਇਸ ਪਿੰਡ ਨੇ ਇੱਕ ਮਿਸਾਲ ਕਾਇਮ ਕੀਤੀ ਹੈ, ਜਿਸ ਦੇ ਕਾਰਨ ਇਸ ਪਿੰਡ ਵਾਸੀਆਂ ਨੇ ਇੱਕ ਪਰਿਵਾਰ ਤੇ ਇਸ ਪਿੰਡ ਵਾਸੀਆਂ ਦੇ ਇਕੱਠੇ ਨੇ ਹੋ ਕੇ ਇੱਕ ਗਰਾਊਂਡ ਜਿਹੜਾ ਹੈ ਉਹ ਤਿਆਰ ਕਰਨ ਜਾ ਰਹੇ ਨੇ। ਮੇਰੇ ਨਾਲ ਇਸ ਵਕਤ ਤਸਵੀਰਾਂ ਦੇਖ ਸਕਦੇ ਹੋ, ਪਿੰਡ ਵਾਸੀ ਮੌਜੂਦ ਨੇ ਤੇ ਉਹ ਪਰਿਵਾਰ ਵੀ ਮੌਜੂਦ ਹੈ, ਜਿਸ ਪਰਿਵਾਰ ਦੇ ਵੱਲੋਂ ਇਸ ਗਰਾਊਂਡ ਦੇ ਲਈ ਵਿਸ਼ੇਸ਼ ਜਿਹੜਾ ਹੈ ਉਹ ਸਹਿਯੋਗ ਕੀਤਾ ਗਿਆ। ਇਸ ਪਰਿਵਾਰ ਦੇ ਵੱਲੋਂ ਜਿਹੜਾ ਹੈ ਗਰਾਊਂਡ ਤਿਆਰ ਕਰਨ ਦੇ ਲਈ ਜੋ ਉਪਰਾਲੇ ਕੀਤੇ ਗਏ ਉਹ ਕਾਬਿਲੇ ਤਾਰੀਫ ਹੈ। ਇਸ ਵਕਤ ਇਹ ਪੂਰਾ ਪਿੰਡ ਦੇ ਵਾਸੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਾਡੇ ਨਾਲ ਪਹਿਲਾਂ ਵੀਰ ਮੌਜੂਦ ਹੈ, ਵਿਜੇ ਜੀ, ਸ਼ੁਰੂਆਤ ਉੱਧਰ ਹੀ ਕਰਾਂਗੇ। ਵੀਰ, ਇਸ ਪਿੰਡ ਦੇ ਵੱਲੋਂ ਜੋ ਸਰਕਾਰ ਤੋਂ ਤੁਸੀਂ ਮੰਗਾਂ ਵੀ ਮੰਨੀਆਂ, ਸਰਕਾਰ ਨੂੰ ਤੁਸੀਂ ਕਈ ਵਾਰ ਰਿਕੁਐਸਟ ਵੀ ਕੀਤੀ, ਪਰ ਸਰਕਾਰ ਨਹੀਂ ਕੀਤਾ, ਪਰ ਇਸ ਪਰਿਵਾਰ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਹੁਣ ਗਰਾਊਂਡ ਬਣਨ ਜਾ ਰਿਹਾ। ਕਿਵੇਂ ਪਹਿਲਾਂ ਕੀ ਕੀ ਕੁਝ ਹੋਇਆ ਸੀਗਾ, ਸਰਕਾਰ ਨੇ ਕੀ ਕਿਹਾ ਸੀਗਾ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਜਿਹੜੇ ਭਾਜੀ ਤੁਸੀਂ ਪੁੱਛ ਰਹੇ ਹੋ, ਸਹੀ ਗੱਲ ਹੈ ਕਿ ਅਸੀਂ ਸਰਕਾਰਾਂ ਨੂੰ ਬਹੁਤ ਵਾਰ ਰਿਕੁਐਸਟ ਕੀਤੀ ਹੈ ਤੇ ਸਰਕਾਰਾਂ ਵੱਲੋਂ ਜੋ ਸਾਨੂੰ ਚਾਹੀਦਾ ਸੀ ਉਹ ਚੀਜ਼ਾਂ ਦਾ ਹੁੰਗਾਰਾ ਮਿਲਿਆ, ਬਟ ਉਹ ਕੰਮ ਹੋਏ ਨਹੀਂ। ਤਾਂ ਸੋ ਅਸੀਂ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਆ, ਇਹ ਸਿਰਫ ਸਾਡਾ ਮੋਟਿਵ ਸੀਗਾ ਕਿ ਜਿਹੜਾ ਇਹ ਗਰਾਊਂਡ ਬਣ ਰਿਹਾ, ਇਹ ਪਿੰਡ ਦਾ ਸਾਂਝਾ ਗਰਾਊਂਡ ਹੈ ਜੀ। ਇੱਥੇ ਸਾਂਝੇ ਪਿੰਡ ਦੇ ਸਾਰੇ ਬੱਚਿਆਂ ਨੇ ਆਉਣਾ ਹਨਾ, ਇਹ ਕਿਸੇ ਦਾ ਸਪੈਸ਼ਲ ਮਤਲਬ ਹੈ ਨਹੀਂ। ਹੁਣ ਜਿਹੜੇ ਬੰਦਿਆਂ ਨੂੰ ਅਸੀਂ ਰਿਕੁਐਸਟ ਕੀਤੀ ਹੈ ਪਿੰਡ ਦੇ ਬੰਦਿਆਂ ਨੂੰ ਕਿ ਇਹ ਸਾਨੂੰ ਇੱਥੇ ਹੈਲਪ ਚਾਹੀਦੀ ਆ, ਠੀਕ ਹੈ ਜੀ, ਜਿਹੜੇ ਬੰਦਿਆਂ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਸਾਨੂੰ ਇੱਥੇ ਹੈਲਪ ਚਾਹੀਦੀ ਆ, ਤਾਂ ਉਹ ਬੰਦਿਆਂ ਨੇ ਸਾਨੂੰ ਹੈਲਪ ਦਿੱਤੀ ਆ। ਪਿੰਡ ਵਾਲੇ ਵੀ ਆਪਣੇ ਨਾਲ ਨੇ ਜੀ, ਠੀਕ ਹੈ। ਸਰਕਾਰਾਂ ਦਾ ਜਿਹੜਾ ਅਸੀਂ ਇੱਕ ਵਿਸਾਖੀ ਰਾਮ ਐਮਸੀ ਜੀ ਹੈਗੇ ਸਾਡੇ, ਉਹਨਾਂ ਨੇ ਆਪਣੇ ਨਿੱਜੀ ਤੌਰ ਤੇ ਜਿਹੜੀ ਹੈਲਪ ਦਿੱਤੀ ਉਹ ਅਸੀਂ ਕਹਿ ਸਕਦੇ ਹਾਂ, ਬਟ ਸਰਕਾਰਾਂ ਵੱਲੋਂ ਕੋਈ ਮਤਲਬ ਸਾਨੂੰ ਹੈ ਨਹੀਂ ਹੈਲਪ, ਠੀਕ ਹੈ ਜੀ। ਉਸ ਦੇ ਵਿੱਚ ਜਿਹੜੇ ਬੰਦਿਆਂ ਨੇ ਸਾਨੂੰ ਹੈਲਪ ਦਿੱਤੀ ਹੈ, ਅਸੀਂ ਉਹਨਾਂ ਦਾ ਇੱਕ ਵਾਰ ਧੰਨਵਾਦ ਕਰਨਾ ਚਾਹੁੰਦੇ ਹਾਂ, ਉਹਨਾਂ ਦਾ ਨਾਂ ਜ਼ਰੂਰ ਮੈਂਸ਼ਨ ਕਰਾਂਗੇ ਅਸੀਂ। ਸਭ ਤੋਂ ਪਹਿਲਾਂ ਤਾਂ ਸਾਡੇ ਨਾਲ ਹੈਗੇ ਆ ਬਾਠ ਪਰਿਵਾਰ ਜੀ, ਜਿਹੜੇ ਉਹਨਾਂ ਨੇ ਸਾਨੂੰ ਸਟਾਰਟਿੰਗ ਜਿਹੜਾ ਮਾੜਾ ਮੋਟਾ ਪੁਆਇੰਟ ਸੀਗਾ, ਉਹ ਸਟਾਰਟ ਕਰਵਾਇਆ ਗਰਾਊਂਡ ਦਾ। ਇਹਦੇ ਵਿੱਚ ਜਿਹੜਾ ਸਟਾਰਟਿੰਗ ਪੁਆਇੰਟ ਬਹੁਤ ਵੱਡੀ ਵੱਡੀ ਬੂਟੀ ਸੀਗੀ, ਤੁਸੀਂ ਦੇਖ ਸਕਦੇ ਆ ਇਹ ਗਰਾਊਂਡ ਦੇ ਵਿੱਚ, ਉਹ ਉਹਨਾਂ ਨੇ ਕਰਵਾਈ ਹੈ ਸਾਫ਼, ਠੀਕ ਹੈ ਜੀ, ਉਹਨਾਂ ਦਾ ਧੰਨਵਾਦ। ਉਸ ਤੋਂ ਬਾਅਦ ਰਣਦੇਵ ਸਿੰਘ ਦੇਬੀ ਜੀ, ਉਹਨਾਂ ਨੇ ਵੀ ਸਾਨੂੰ ਹੈਲਪ ਦਿੱਤੀ ਹੈ। ਉਸ ਤੋਂ ਬਾਅਦ ਸਾਡੇ ਕੋਲ ਰਵੀ ਚੰਡੀਗੜ੍ਹੀਆ, ਉਹ ਭਰਾ ਤਾਂ ਸਾਡੇ ਨਾਲ ਹਮੇਸ਼ਾ ਖੜ੍ਹੇ ਆ, ਜਿਨ੍ਹਾਂ ਦੀ ਇਹ ਜ਼ਮੀਨ ਅੱਗੇ ਪਿੱਛੇ ਲੱਗਦੀ ਆ, ਤੇ ਉਹਨਾਂ ਨੇ ਵੀ ਸਾਡੀ ਹੈਲਪ ਕੀਤੀ ਆ। ਜਿਹੜੀ ਸਭ ਤੋਂ ਵੱਡੀ ਹੈਲਪ ਆ ਸਾਡੀ, ਉਹ ਹੈਗੇ ਆ ਸਰਦਾਰ ਮੋਹਨ ਸਿੰਘ। ਸਰਦਾਰ ਮੋਹਨ ਸਿੰਘ, ਜਿਨ੍ਹਾਂ ਦੀ ਇਹ ਜਗ੍ਹਾ ਲੱਗਦੀ ਆ, ਉਹਨਾਂ ਨੇ ਸਾਨੂੰ 10 ਫੁੱਟ ਰਸਤਾ ਦਿੱਤਾ ਜੀ ਆਪਣੇ ਜਗ੍ਹਾ ਚੋਂ। ਇਹ ਬਹੁਤ ਵੱਡੀ ਗੱਲ ਹੈ। ਪਲੀਜ਼ ਤਾੜੀਆਂ ਮਾਰ ਦਿਓ ਇੱਕ ਵਾਰ। ਮੈਂ ਕਹਿੰਦਾ ਵੀ ਇਸ ਵਾਰ ਇਸ ਤੋਂ ਵੱਡੀ ਸੇਵਾ ਹੋ ਨਹੀਂ ਸਕਦੀ ਸੀ ਜਿਹੜੀ ਸਰਦਾਰ ਮੋਹਨ ਸਿੰਘ ਨੇ ਦਿੱਤੀ। ਅਸੀਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ, ਸਾਰਾ ਪਿੰਡ ਉਹਨਾਂ ਦਾ ਇਸ ਚੀਜ਼ ਲਈ ਰਿਣੀ ਰਹੂਗਾ। ਧੰਨਵਾਦ ਜੀ। ਤੇ ਉਸ ਤੋਂ ਬਾਅਦ ਜਿਹੜਾ ਇਸ ਰਸਤੇ ਤੇ ਮਿੱਟੀ ਪੈਣੀ ਸੀ ਜੀ, ਇਸ ਰਸਤੇ ਤੇ ਜਿਹੜਾ ਇਹ ਰਸਤਾ ਬਹੁਤ ਮਤਲਬ ਖਰਾਬ ਜਿਹਾ ਸੀਗਾ, ਇਸ ਤੇ ਜਿਹੜੀ ਮਿੱਟੀ ਦੀ ਸੇਵਾ ਦਿੱਤੀ ਹੈ, ਉਹ ਸਾਡੇ ਵਿਚਕਾਰ ਹੈਗੇ ਆ ਮੈਡਮ ਨੇ ਨਿਰਤੇਸ਼ ਮਾਨ, ਉਹਨਾਂ ਦੇ ਬੇਟਾ ਨਿਰਜੋਗ ਮਾਨ ਐਡਵੋਕੇਟ, ਉਹਨਾਂ ਨੇ ਵੀ ਹਮੇਸ਼ਾ ਸਾਡੇ ਪਿੰਡ ਲਈ ਬਹੁਤ ਮਤਲਬ ਕਦੇ ਵੀ ਕੋਈ ਹੈਲਪ ਦੀ ਲੋੜ ਪਈ ਹੈ ਉਹਨਾਂ ਨੂੰ, ਅਸੀਂ ਕਦੇ ਵੀ ਕਿਹਾ ਹੈ, ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਹੈ, ਤਾਂ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਉਸ ਤੋਂ ਬਾਅਦ ਸਾਡੇ ਵਿਚਕਾਰ ਖੜੇ ਨੇ ਕਰਮਚੰਦ ਜੀ, ਲੰਗਰੂ ਰਾਮ, ਜਿਹੜੇ ਲੇਟ ਸ਼੍ਰੀ ਲੰਗਰੂ ਰਾਮ ਦਾ ਪਰਿਵਾਰ ਹੈ, ਇਹ ਖੜੇ ਹੋਏ ਨੇ ਸਾਡੇ ਵਿਚਕਾਰ ਕਰਮਚੰਦ ਜੀ। ਉਸ ਤੋਂ ਬਾਅਦ ਸਾਡੇ ਵਿਚਕਾਰ ਸੁਰਜਨ ਫੌਜੀ ਰਾਮ ਜੀ, ਚੂਨਾ ਰਾਮ ਜੀ, ਤੇ ਉਸ ਤੋਂ ਬਾਅਦ ਸਾਡੇ ਵਿਚਕਾਰ ਜਿਹੜੇ ਮੁੰਡੇ ਖੜੇ ਹੋਏ ਨੇ, ਇਹ ਇਹਨਾਂ ਦੇ ਪਰਿਵਾਰ ਦੀ ਦੇਣ ਹੈ ਜੀ, ਜਿਹੜਾ ਇਹਨਾਂ ਨੇ ਆਪਣੇ ਸਾਨੂੰ ਕਿਹਾ ਕਿ ਇਹ ਗਰਾਊਂਡ ਦੇ ਵਿੱਚ ਜਿਹੜਾ ਧਰਮਪਾਲ ਓਮ ਪ੍ਰਕਾਸ਼ ਜਿਹੜੇ USA ਤੋਂ ਨੇ, ਮਿਸਟਰ ਦਿਨੇਸ਼ ਕੁਮਾਰ, ਜਿਨ੍ਹਾਂ ਦਾ ਇਹ ਸੁਪਨਾ ਸੀਗਾ ਭਰਾ ਪੁਰਾਣਾ, ਉਹਨਾਂ ਨੇ ਕਾਫੀ ਦੇਰ ਪਹਿਲਾਂ ਸ਼ੁਰੂ ਕਰਿਆ ਸੀਗਾ, ਮਤਲਬ ਇਹ ਅੱਜ ਸੁਪਨਾ ਸਾਕਾਰ ਹੋਣ ਜਾ ਰਿਹਾ ਆਪਣੇ ਪਿੰਡ ਦਾ, ਇਹ ਸਾਂਝਾ ਕੰਮ ਆ ਇਹ।
ਧਰਮਪਾਲ ਤੇ ਓਮ ਪ੍ਰਕਾਸ਼ ਬੋਲਦੇ USA, ਦਿਨੇਸ਼ ਕੁਮਾਰ।
ਪਰ ਉਹਨਾਂ ਨੇ ਸਭ ਤੋਂ ਵੱਡੀ ਸੇਵਾ ਉਹਨਾਂ ਨੇ ਦਿੱਤੀ ਹੈ। ਉਹਨਾਂ ਨੇ 3 ਤੋਂ 4 ਲੱਖ ਰੁਪਏ ਜਿਹੜਾ ਸਾਨੂੰ ਕਿਹਾ, ਜਿਹੜਾ ਸਟਾਰਟਿੰਗ 'ਚ ਉਹਨਾਂ ਨੇ ਕਿਹਾ ਸਾਨੂੰ ਕਿ ਅਸੀਂ ਦਵਾਂਗੇ।
ਦਿਨੇਸ਼ ਕੁਮਾਰ ਨੇ।
ਇਹ ਜਿਹੜਾ ਨੈੱਟ ਲੱਗਣਾ ਜੀ, ਚਾਰ ਦੀਵਾਰੀ ਨੈੱਟ ਲੱਗਣਾ ਇਹਦੇ ਵਿੱਚ, ਉਹ ਨੈੱਟ ਲੱਗੇਗਾ ਲੋਹੇ ਦਾ। ਉਸ ਤੋਂ ਬਾਅਦ ਇਹਦੇ ਵਿੱਚ ਘਾਹ ਲੱਗੇਗਾ ਜੀ, ਪ੍ਰੋਪਰ ਘਾਹ ਲੱਗੇਗਾ। ਉਸ ਤੋਂ ਬਾਅਦ ਪੂਰਾ ਟਰੈਕ ਬਣੇਗਾ ਜੀ, ਬੱਚਿਆਂ ਲਈ ਖੇਡਣ ਲਈ ਪੂਰਾ ਮਤਲਬ ਜਿਹੜੀ ਸਹੂਲਤ ਇੱਥੇ ਚਾਹੀਦੀ ਆ, ਉਹ ਸਹੂਲਤ ਇਹਨਾਂ ਦੇ ਪਰਿਵਾਰ ਵੱਲੋਂ ਸਾਨੂੰ ਮਿਲੇਗੀ। ਬਾਕੀ ਅਸੀਂ ਸਰਕਾਰਾਂ ਨੂੰ ਵੀ ਰਿਕੁਐਸਟ ਕਰਦੇ ਹਾਂ ਕਿ ਜੇਕਰ ਹੋ ਸਕਦਾ ਹੈ, ਕਿਉਂਕਿ ਉਹ ਜਿਹੜਾ ਇਹ ਰਸਤਾ ਬਣ ਰਿਹਾ, ਉਹ ਰਸਤਾ ਸਾਡਾ ਫਿਲਹਾਲ ਹਾਲੇ ਕੱਚਾ ਰਸਤਾ ਜੀ, ਉਹ ਮਿੱਟੀ ਹੈ ਮਤਲਬ ਪਈ ਹੋਈ, ਤੇ ਉਹਦੇ ਉੱਪਰ ਆਪਾਂ ਚਾਹੁੰਦੇ ਹਾਂ ਕਿ ਉਹਦੇ ਉੱਪਰ ਲੋਕ ਟਾਇਲ ਲੱਗੇ ਪ੍ਰੋਪਰ, ਉਹਨੂੰ ਲਾਈਟਿੰਗ ਦਾ ਜਿਹੜਾ ਸਿਸਟਮ ਆ, ਲਾਈਟਿੰਗ, ਕਿਉਂਕਿ ਮਾਰਨਿੰਗ ਵਾਕ ਕੋਈ ਕਰਨ ਆਉਂਦਾ 3 ਵਜੇ, 4 ਵਜੇ, 5 ਵਜੇ, ਜੋ ਵੀ ਮਾਰਨਿੰਗ ਵਾਕ ਆਵੇ ਕਰਨ ਲਈ ਇਹ ਗਰਾਊਂਡ ਦੇ ਵਿੱਚ ਵੀ ਉਹ ਸੁਵਿਧਾ ਲਾਈਟ ਦੀ ਵੀ ਹੋਵੇ, ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਪਿੰਡ ਦੇ ਵਿੱਚ ਜੋ ਵੀ ਮਤਲਬ ਇਹ ਜਿਹੜਾ ਰਸਤਾ ਉਹ ਪੂਰਾ ਪ੍ਰੋਪਰ ਸਾਨੂੰ ਤਿਆਰ ਹੋ ਕੇ ਸਰਕਾਰ ਵੱਲੋਂ ਮਿਲੇ, ਕਿਉਂਕਿ ਇਹਦੇ ਤੇ ਬਹੁਤ ਖਰਚਾ ਹੈ। ਤੇ ਜਿਹੜਾ ਇਹ ਮਿਲਿਆ, ਇਹ ਨੈੱਟ ਲੱਗ ਰਿਹਾ, ਘਾਹ ਲੱਗ ਰਿਹਾ ਗਰਾਊਂਡ ਦੇ ਵਿੱਚ, ਪਾਣੀ ਦੀ ਜਿਹੜੀ ਸੁਵਿਧਾ ਹੈ, ਇਹ ਸਾਨੂੰ ਕਰਮਚੰਦ ਵੱਲੋਂ, ਕਰਮਚੰਦ ਦੇ ਬੇਟੇ ਦਿਨੇਸ਼ ਤੇ ਉਹਨਾਂ ਦੇ ਜਿਹੜੇ ਵੀ NRI ਸੱਜਣ ਸਾਡੇ ਹੋਰ ਬੈਠੇ ਨੇ, ਮਨਦੀਪ ਸਿੰਘ, ਤੇ ਹੋਰ ਸਾਨੂੰ ਜਿਹੜੀ ਹੈਲਪ ਭੇਜ ਦੇਣਗੇ ਭਰਾ ਉਹ ਸਨੀ ਆਸਟ੍ਰੇਲੀਆ ਤੋਂ, ਰੈਂਕ ਕੈਨੇਡਾ ਤੋਂ, ਤੇ ਹੋਰ ਮੇਰੇ ਭਰਾ ਨੇ ਵਿੱਚ ਕਮਲ, ਤੇ ਹੋਰ ਵੀ ਮੁੰਡੇ ਨੇ ਜਿਹੜੇ ਸਾਨੂੰ NRI ਵੀਰ ਨੇ, ਉਹ ਵੀ ਹੈਲਪ ਦੇ ਰਹੇ ਨੇ। ਤੇ ਸਭ ਤੋਂ ਵੱਡਾ ਉਪਰਾਲਾ ਜਿਹੜੇ ਆ ਮੇਰੇ ਭਰਾ ਨਾਲ ਖੜੇ ਨੇ, ਇੱਕ ਵਾਰੀ ਵੀਰ ਬਣ ਕੇ ਕੈਮਰਾ ਖੜਾ ਇਹਨਾਂ ਦੇ ਘੁਮਾ ਦਿਓ, ਜਿਹੜੇ ਮੁੰਡੇ ਨਾਲ ਖੜੇ ਨੇ। ਜੇਕਰ ਇਹ ਮੁੰਡੇ ਕਦਮ ਨਾ ਚੱਕਦੇ ਤਾਂ ਅੱਜ ਇਹ ਗਰਾਊਂਡ ਨਹੀਂ ਤਿਆਰ ਹੋਣਾ ਸੀਗਾ, ਕਿਉਂਕਿ ਸਰਕਾਰਾਂ ਦਾ ਸਾਨੂੰ ਹੈਲਪ ਨਹੀਂ ਮਿਲ ਰਹੀ ਸੀ। ਸੋ ਇਹ ਮੁੰਡਿਆਂ ਦਾ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਕਿ ਭਰਾ ਜਿਹੜੇ ਨਾਲ ਤੁਰੇ ਹੋਏ ਨੇ। Thank you ਜੀ।
ਸਾਨੂੰ ਇਸ ਵਕਤ ਕਰਮਚੰਦ ਦੀ ਮੌਜੂਦ ਹੈ, ਦਿਨੇਸ਼ ਕੁਮਾਰ ਦੇ ਫਾਦਰ ਸਾਹਿਬ ਨੇ। ਬੇਟਾ ਆਸਟ੍ਰੇਲੀਆ ਬੇਸ਼ੱਕ ਚਲੇ ਗਿਆ, ਪਰ ਪੁੱਤ ਦਾ ਪਿੰਡ
ਅੱਜ ਬਿੱਟੂ ਇੱਧਰ।
ਉਹਦਾ ਸੁਪਨਾ ਸੀ।
ਦੇ ਨਾਲ ਜਿਹੜਾ ਹੈ ਲਗਾਵ ਹੁਣ ਵੀ ਪੂਰਾ ਜੁੜਿਆ ਹੋਇਆ ਹੈ ਤੇ ਉਸ ਦੇ ਵੱਲੋਂ ਜੋ ਸੇਵਾ ਕੀਤੀ ਗਈ, ਹਾਂ, ਤੇ ਜੋ ਸੁਪਨਾ ਸੀਗਾ, ਜੋ ਪਿੰਡ ਦੇ ਨਾਲ ਪਿਆਰ ਸੀਗਾ, ਅੱਜ ਉਹਨੇ ਸੇਵਾ ਭੇਜੀ ਹੈ।
ਹਾਂਜੀ ਹਾਂਜੀ, ਉਹਦਾ ਸੁਪਨਾ ਸੀ ਆ ਬਣਾਉਣਾ। ਹਾਂਜੀ,
ਕੀ ਕੁਝ ਕਦੋਂ ਗੱਲ ਹੋਈ ਸੀ, ਕੀ ਕੁਝ ਗੱਲ ਕੀਤੀ ਸੀ ਜਦੋਂ ਆਹ ਚੀਜ਼ਾਂ ਸ਼ੁਰੂ ਹੋਈਆਂ?
ਇਹਦਾ ਹੁਣੇ ਹੀ ਉਹਨੇ ਕਿਹਾ ਸੀਗਾ ਸਾਨੂੰ, ਮਹੀਨਾ ਕੁ ਪਹਿਲਾਂ ਹੋ ਗਿਆ ਵੀ ਤਿਆਰੀ ਕਰੋ, ਫਿਰ ਬਿਜਲੀ ਨਾਲ ਗੱਲ ਕਰਾਤੀ ਸੀਗੀ ਤੇ ਜਦੇ ਅਸੀਂ ਕੰਮ ਸ਼ੁਰੂ ਕਰਤਾ ਜੀ।
ਅਸਲ 'ਚ ਸਭ ਤੋਂ
ਬੇਟਾ ਤਿਆਰ, ਬੇਟੇ ਨੇ ਨਾਲ ਦੇ ਇੱਕ ਵਾਰ ਜੀ ਹਾਂ ਭਰਤੀ ਸੀਗੀ।
ਹਾਂਜੀ ਹਾਂਜੀ, ਬੇਟੇ ਨੇ ਇੱਕੋ ਵਾਰੀ ਭੇਜਤੇ, ਪੈਸੇ ਭੇਜਤੇ ਸੀ ਉਹਨੇ, ਕਹਿੰਦਾ ਤੁਸੀਂ ਕੰਮ ਕਰੋ।
ਪਹਿਲਾਂ ਵੀ ਭੇਜੇ ਪਏ।
ਹਾਂਜੀ।
ਤੁਸੀਂ ਤਾਂ ਰਿਟਾਇਰਮੈਂਟ, ਤੁਸੀਂ ਤਾਂ ਤੁਸੀਂ ਵੀ ਫੌਜੀ ਹੋ, ਤੁਸੀਂ ਕਾਫੀ ਟਾਈਮ ਡਿਊਟੀ ਸਰਵ ਵੀ ਕੀਤੀ ਹੈ ਤੇ ਪਿੰਡ ਦੇ ਵਿੱਚ ਜਿਵੇਂ ਸਾਰੇ ਇਕੱਠੇ ਹੋ ਕੇ ਗਰਾਊਂਡ ਬਣਾ ਰਹੇ ਆ, ਹਾਲਾਂਕਿ ਸਪੋਰਟਸ ਦੇ ਨਾਲ ਤੁਸੀਂ ਵੀ ਜੁੜੇ ਹੋਵੋਗੇ ਇਹ ਪੂਰੇ ਟਾਈਮ 'ਚ, ਤੇ ਅੱਜ ਉਹ ਪਿੰਡ ਵਾਸੀਆਂ ਦੀ ਮਦਦ ਦੇ ਨਾਲ ਜੋ ਗਰਾਊਂਡ ਬਣ ਰਿਹਾ, ਕਿੰਨਾ ਕੁ ਬੱਚਿਆਂ ਲਈ ਕਿੰਨਾ ਕੁ ਫਾਇਦਾ ਰਹੂਗਾ?
ਇਹਨਾਂ ਦੇ ਬੇਟਾ ਜੀ ਵੀ ਹੈਗੇ ਆ, ਇਹ ਵੀ ਸਾਨੂੰ ਹੈਲਪ ਦੇਣਗੇ। ਜੱਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀ ਇਹ ਗਰਾਊਂਡ ਬਣ ਰਿਹਾ, ਇਹ ਪਿੰਡ ਵਾਸੀਆਂ ਵੱਲੋਂ ਤੇ ਸਾਡੇ ਪਰਿਵਾਰ ਲਾਂਗੂ ਰਾਮ ਵਪਾਰੀ ਕਰਮਚੰਦ, ਉਹਨਾਂ ਦੇ ਬੇਟੇ ਤੇ ਦਿਨੇਸ਼ ਕੁਮਾਰ ਜੋ ਉਹਨਾਂ ਦਾ ਪੋਤਾ ਹੈ, ਉਹਨਾਂ ਦਾ ਸੁਪਨਾ ਸੀਗਾ ਸਾਕਾਰ ਹੋ ਗਿਆ। ਉਹਨੇ ਪਹਿਲਾਂ ਵੀ ਇਸ ਗਰਾਊਂਡ ਦੇ ਵਾਸਤੇ ਉਪਰਾਲਾ ਕੀਤਾ। ਅਸੀਂ ਵੀ ਚਾਹੁੰਦੇ ਹਾਂ, ਪਿੰਡ ਵਾਸੀ ਵੀ ਤੇ ਸਾਡਾ ਪਰਿਵਾਰ ਚਾਹੁੰਦਾ ਕਿ ਸਾਡਾ ਇਹ ਗਰਾਊਂਡ ਬੱਚਿਆਂ ਵਾਸਤੇ ਬਣਾਇਆ ਜਾਵੇ ਤੇ ਨਸ਼ਿਆਂ ਤੋਂ ਬੱਚੇ ਦੂਰ ਰਹਿਣ ਤੇ ਤਰੱਕੀ ਕਰਨ ਤੇ ਸਾਡੇ ਪਿੰਡ ਦਾ ਨਾਂ ਰੋਸ਼ਨ ਕਰਨ। ਕਿ ਸਰਕਾਰ ਜਿਹੜੀ ਆ ਉਹ ਸਾਡੇ ਵਾਸਤੇ ਕੁਛ ਨਹੀਂ ਕੀਤਾ। ਮੈਂ ਇੱਕ ਆਰਮੀ ਪਰਸਨਲ ਹਾਂ ਤੇ ਕੁਛ ਨਹੀਂ ਕੀਤਾ ਸਾਡੇ ਵਾਸਤੇ ਗਰਾਊਂਡ ਦੇ ਵਿੱਚ, ਨਾ ਕੋਈ ਮਤਲਬ ਕਿ ਕੋਈ ਸੜਕ ਸੀ ਪਹਿਲਾਂ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਮੋਹਨ ਸਿੰਘ ਚੰਡੀਗੜ੍ਹੀਆ ਫਾਂਟੂ ਦਾ, ਜਿਨ੍ਹਾਂ ਨੇ ਉਹਨਾਂ ਨੇ ਸਹਿਯੋਗ ਦੇ ਨਾਲ ਸਾਨੂੰ ਸੜਕ 10 ਫੁੱਟ ਦਿੱਤੀ ਆ ਸਿਰੇ ਗਰਾਊਂਡ ਤੱਕ ਜੀ, ਤੇ ਉਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਬਾਕੀ ਪਿੰਡ ਵਾਸੀਆਂ ਵੱਲੋਂ ਅਸੀਂ ਸਹਿਯੋਗ ਹੈ ਤੇ ਸਾਡੇ ਪਰਿਵਾਰ ਵੱਲੋਂ ਵੀ ਪੂਰਾ ਸਹਿਯੋਗ ਦੇਵਾਂਗੇ। ਜੋ ਸਹਿਯੋਗ ਆ ਉਹ ਅਸੀਂ ਜ਼ਰੂਰ ਕਰਾਂਗੇ। ਤੇ ਸਾਡੀ ਸਰਕਾਰ ਅੱਗੇ ਇਹ ਰਿਕੁਐਸਟ ਹੈ, ਬੇਨਤੀ ਹੈ ਕਿ ਸਾਡੇ ਬੱਚਿਆਂ ਵਾਸਤੇ ਗਰਾਊਂਡ ਬਣਾਇਆ ਜਾਵੇ ਤੇ ਇਸ ਸੜਕ ਨੂੰ ਲੋਕ ਟਾਇਲ ਦੇ ਰਾਹੀਂ ਬਣਾਇਆ ਜਾਵੇ। ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਯੂਥ ਵੀ ਇੱਕ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਵੀਰ, ਗਰਾਊਂਡ ਬਣਨ ਜਾ ਰਿਹਾ, ਕਿੰਨਾ ਕੁ ਯੂਥ ਲਈ ਕਿੰਨਾ ਕੁ ਫਾਇਦਾ ਹੋਊਗਾ ਇਸ ਗਰਾਊਂਡ ਦੇ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗਰਾਊਂਡ ਜਿਹੜਾ ਬਣ ਰਿਹਾ ਹੈ ਪਿੰਡ ਤਲਾਨੀਆਂ 'ਚ, ਯੂਥ ਲਈ ਬਹੁਤ ਫਾਇਦੇਮੰਦ ਰਹੇਗਾ, ਕਿਉਂਕਿ ਇੱਥੇ ਬੱਚੇ ਆਇਆ ਕਰਨਗੇ, ਸਪੋਰਟਸਮੈਨ ਅੱਗੇ ਜਾਊਗਾ, ਆਪਣਾ ਭਵਿੱਖ ਅੱਗੇ ਵਧੂਗਾ, ਵਧੀਆ ਲੋ ਜੋਬ ਮਿਲਣਗੀਆਂ ਤਰ੍ਹਾਂ ਤਰ੍ਹਾਂ ਦੀਆਂ, ਅੱਗੇ ਫੀਲਡ 'ਤੇ ਜਾਣਗੇ, ਨਸ਼ਿਆਂ ਤੋਂ ਬਚੇ ਰਹਿਣਗੇ ਬੱਚੇ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਨਗੇ ਉਹ।
ਕਿੰਨਾ ਕੁ, ਕਿਉਂਕਿ ਸਪੋਰਟਸ ਅਗਰ ਗਰਾਊਂਡ ਵਿੱਚ ਬਣ ਰਿਹਾ ਹੈ, ਸਰਦਾਰ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ। ਸਰਦਾਰ ਸਾਹਿਬ, ਉਮਰ ਦੇ ਹੱਜਾਂ ਵੀ ਲੱਗ ਰਹੀ ਹੈ, ਪਰ ਪਿੰਡ ਦੇ ਵਿੱਚ ਮੈਂ ਕਹਿੰਦਾ ਪਹਿਲਾਂ ਇਹ ਪਲੇਗਰਾਊਂਡ ਬਣ ਰਿਹਾ ਹੈ ਵੱਡੇ ਲੈਵਲ ਤੇ ਇਹ।
ਹਾਂਜੀ ਹਾਂਜੀ,
ਹਾਂਜੀ।
ਹਾਂਜੀ।
ਕਿੰਨਾ ਕੁ ਬੱਚਿਆਂ ਲਈ ਕਿੰਨਾ ਕੁ ਫਾਇਦੇਮੰਦ ਰਹੂਗਾ, ਬਜ਼ੁਰਗਾਂ ਨੂੰ ਸੈਰ ਕਰਨ ਲਈ ਕਿੰਨਾ ਕੁ ਲਾਹੇਵੰਦ ਰਹੂਗਾ?
ਬਹੁਤ ਫਾਇਦਾ ਜੀ, ਬਣ ਜਾਵੇ ਤਾਂ ਚੰਗੀ ਗੱਲ ਹੈ ਜੀ। ਤੇ ਹਾਂਜੀ ਹਾਂਜੀ, ਸਾਥ ਦੇ ਰਹੇ ਜੀ, ਸਾਡਾ ਹੀ ਪਰਿਵਾਰ ਹੈ।
ਇਸ ਪਰਿਵਾਰ ਵੀ ਪੂਰੀ ਤਰ੍ਹਾਂ ਸਾਥ ਦੇ ਰਹੇ ਨੇ।
ਹਾਂ।
ਤਾਂ ਬਾਈ ਤੋਂ ਇੱਕ ਲਾਸਟ ਗੱਲ ਪੁੱਛੂੰਗਾ ਵੀਰ, ਇਸ ਗਰਾਊਂਡ ਦੇ ਵਿੱਚ ਕਿਹੜੀ ਕਿਹੜੀ ਗੇਮਾਂ ਕਰਾਇਆ ਕਰੂੰਗੇ, ਕੀ ਕੁਝ ਇਕਵਿਪਮੈਂਟਸ ਹੋਣਗੇ?
ਬਿਲਕੁਲ ਭਾਜੀ, ਮੈਂ ਉਹੀ ਗੱਲ ਕਰਨਾ ਚਾਹੁੰਦਾ ਸੀ ਕਿ 4 ਫਰਵਰੀ ਨੂੰ ਸਾਡਾ 4 ਫਰਵਰੀ ਨੂੰ ਸਾਡੀ ਮਾਤਾ ਰਾਣੀ ਦਾ ਮੰਦਿਰ ਹੈ, ਮਾਤਾ ਨੈਣਾ ਦੇਵੀ ਮੰਦਿਰ ਹੈ, ਉਹਦੇ ਵਿੱਚ 4 ਫਰਵਰੀ ਨੂੰ ਮੂਰਤੀ ਸਥਾਪਨਾ ਦਾ ਦਿਨ ਹੁੰਦਾ ਜੀ।
5 ਫਰਵਰੀ, 5 ਫਰਵਰੀ।
ਉਹ ਮੂਰਤੀ ਸਥਾਪਨਾ ਵਾਲੇ ਦਿਨ ਸਾਡੇ ਪਿੰਡ ਦੇ ਵਿੱਚ ਲੰਗਰ ਹੁੰਦਾ, ਜਿਹੜਾ ਕਿ ਇਹਨਾਂ ਦੇ ਪਰਿਵਾਰ ਵੱਲੋਂ ਕਰਵਾਇਆ, ਕਰਮਚੰਦ ਦੇ ਪਰਿਵਾਰ ਵੱਲੋਂ ਕਰਵਾਇਆ ਜਾਂਦਾ। ਤੇ ਦਿਨੇਸ਼ ਜਿਹੜਾ ਉਹਨਾਂ ਦਾ ਬੇਟਾ ਹੈ, ਉਹਨਾਂ ਨੇ ਸਾਨੂੰ ਕਿਹਾ ਸੀਗਾ ਕਿ 4 ਫਰਵਰੀ ਨੂੰ ਜਿਹੜਾ ਆਪਣਾ ਦਿਨ ਮਨਾਇਆ ਜਾਂਦਾ ਹੈ, ਉਸ ਤੋਂ ਬਾਅਦ 5 ਫਰਵਰੀ ਨੂੰ ਆਪਾਂ ਨੇ ਇੱਕ ਦਿਨ ਰੱਖਣਾ ਹੈ, ਇਹਦੇ ਵਿੱਚ ਆਪਾਂ ਹਰੇਕ ਗੇਮ ਕਰਵਾਇਆ ਕਰਾਂਗੇ ਪਿੰਡ ਦੇ ਬੱਚਿਆਂ ਦੀ, ਜਾਂ ਬਾਹਰਲੇ ਵੀ ਜਿਹੜੇ ਬੰਦੇ ਇਨਵਾਈਟਡ ਹੋਣਗੇ ਸਭ ਨੂੰ ਇਨਵਾਈਟ ਕਰਿਆ ਕਰਾਂਗੇ। ਜੋ ਵੀ ਬਣਦਾ ਇਨਾਮ ਉਹਨਾਂ ਬੱਚਿਆਂ ਨੂੰ, ਜੋ ਵੀ ਜੇ ਉਹਨਾਂ ਦੀ ਪੋਜੀਸ਼ਨ ਦੇ ਅਕੋਰਡਿੰਗ ਜੋ ਵੀ ਬਣਦਾ ਇਨਾਮ ਉਹਨਾਂ ਨੂੰ ਦਿੱਤਾ ਜਾਇਆ ਕਰੂਗਾ।
ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਗੇਮਸ ਹੋਣਗੇ?
ਹਰ ਸਾਲ ਕਰਾਵਾਂਗੇ।
ਹਰ ਸਾਲ ਹੋਊਗਾ?
ਹਾਂਜੀ ਹਾਂਜੀ,
ਹਾਂਜੀ, ਹਰ ਸਾਲ ਕੋਸ਼ਿਸ਼ ਇਹ ਹੈ ਕਿ ਇਹ ਹਰ ਸਾਲ ਮਤਲਬ ਚੱਲਦਾ ਰਹੇ, ਇਹ ਜਿਹੜੀ ਗੇਮ ਹੈ ਇਹ ਜਿਹੜੀ ਕਰਵਾਇਆ ਜਾਊਗਾ, ਇਹ ਹਰ ਸਾਲ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੇਕਰ ਪਿੰਡ ਵਾਲਿਆਂ ਦਾ ਸਹਿਯੋਗ ਰਿਹਾ।
ਖੇਡਾਂ ਕਰਾਇਆ।
ਅੱਛਾ, ਜਿਵੇਂ ਪਿੰਡਾਂ ਦੇ ਸਹਿਯੋਗ ਨਾਲ ਗਰਾਊਂਡ ਤਾਂ ਬਣ ਚੁੱਕਿਆ, ਪਰ ਸਰਕਾਰ ਦੇ ਵੱਲੋਂ ਕੀ ਅਪੀਲ ਕਰਨਾ, ਕਿਉਂਕਿ ਆਫਟਰ ਆਲ ਸਰਕਾਰ ਨਾਲ ਤੁਸੀਂ ਪਹਿਲਾਂ ਵੀ ਗੱਲਬਾਤ ਕੀਤੀ, ਹਾਲਾਂਕਿ ਪਿੰਡ ਜਿਹੜੀ ਹੈ ਪੰਚਾਇਤੀ ਜ਼ਮੀਨ ਹੈ, ਆਖਰਕਾਰ ਦੇਣੀ ਇਸੇ ਪਿੰਡ ਨੂੰ ਪਈ ਹੈ, ਪਰ ਸਰਕਾਰ ਤੋਂ ਕੀ ਉਮੀਦ ਰੱਖਦੇ ਹੋ, ਸਰਕਾਰ ਤੋਂ ਅਪੀਲ ਕੀ ਰੱਖਦੇ ਹੋ?
ਦੇਖੋ, ਬਣਦਾ ਜਿਹੜਾ ਸਿਸਟਮ ਹੈਗਾ ਉਹ ਤਾਂ ਸਾਡੇ ਪਰਿਵਾਰ ਪਿੰਡ ਦੇ ਪਿੰਡ ਵਾਸੀਆਂ ਨੇ, ਜਿਵੇਂ ਕਰਮਚੰਦ ਜੀ ਹੈ ਸਾਡੇ ਨਾਲ, ਮੈਡਮ ਨਿਰਦੇਸ਼ ਮਾਨ ਆ, ਤੇ ਸਾਡੇ ਜਗਮੋਹਨ ਸਿੰਘ ਹੈ, ਸਰਦਾਰ ਮੋਹਨ ਸਿੰਘ ਹੈ, ਤੇ ਬਾਕੀ ਰਣਦੇਵ ਸਿੰਘ ਦੇਵੀ, ਵਿਸਾਖੀ ਰਾਮ MC ਜੀ, ਹੋਰ ਸਾਡੇ ਪਿੰਡ ਦੇ ਵਿੱਚ ਜਿਹੜੇ ਹੋਰ ਸੱਜਣ ਨੇ ਜਿਨ੍ਹਾਂ ਨੇ ਸਾਨੂੰ ਹੈਲਪ ਦਿੱਤੀ ਹੈ। ਕਈਆਂ ਦਾ ਅਸੀਂ ਨਾਮ ਨਹੀਂ ਬੋਲ ਸਕਦੇ, ਸੋ ਸੌਰੀ ਉਹਨਾਂ ਵੱਲੋਂ, ਉਹਨਾਂ ਲਈ ਸੌਰੀ ਮੰਗਦੇ ਹਾਂ ਅਸੀਂ ਕਿ ਕਿਉਂਕਿ ਸਮਾਂ ਸਾਡੇ ਕੋਲ ਘੱਟ ਹੈ ਉਹਦੇ ਅਕੋਰਡਿੰਗ। ਅਸੀਂ ਇਹ ਰਿਕੁਐਸਟ ਕਰ ਰਹੇ ਹਾਂ, ਜੋ ਬਣਦਾ ਤਾਂ ਉਹਨਾਂ ਨੇ ਕਰ ਦੇਣਾ ਜੀ। ਅਸੀਂ ਜਿਹੜਾ ਮੇਨ ਕੰਮ ਕੀ ਹੈ ਕਿ ਸਾਡਾ ਰਸਤੇ ਦਾ ਹੀ ਜਿਹੜਾ ਰਸਤਾ ਹੈ, ਉਹ ਰਸਤੇ ਦੇ ਉੱਪਰ ਜਿਹੜੀ ਲੋਕ ਟਾਇਲ ਲੱਗੇ ਤੇ ਉਹਦੀ ਲਾਈਟਿੰਗ ਦਾ ਜਿਹੜਾ ਪਹਿਲਾਂ ਵੀ ਅਸੀਂ ਕਹਿ ਕੇ ਹਟੇ ਹਾਂ ਕਿ ਲਾਈਟਿੰਗ ਦਾ ਸਿਸਟਮ ਉਹਦੇ ਬਣਾਇਆ ਜਾਵੇ ਤਾਂ ਕਿ ਉਹ ਬਾਕੀ ਜਿਹੜੀ ਬਣਦੀ ਬਾਉਂਡਰੀ ਹੈ, ਕਿਉਂਕਿ ਹਾਲੇ ਤਾਂ ਅਸੀਂ ਟੈਂਪਰੇਰੀ ਤੌਰ ਤੇ ਜਾਲ ਲੱਗਣਾ ਜੀ ਉਹਦੇ, ਉਹ ਟੈਂਪਰੇਰੀ ਤੌਰ ਤੇ 2.5-3 ਲੱਖ ਦਾ ਖਰਚਾ ਜਿਹੜਾ ਬਣਨਾ ਹੈ ਉਹ ਇਹਨਾਂ ਦੇ ਪਰਿਵਾਰ ਵੱਲੋਂ ਜਾਲ ਲੱਗ ਰਿਹਾ।
ਸਰਕਾਰ ਬਣਾ ਕੇ ਦਵੇ।
ਤੇ ਬਾਕੀ ਜਿਹੜਾ ਘਰ ਦਾ ਸਿਸਟਮ ਆ ਜੋ ਆਪਾਂ ਕਰ ਰਹੇ ਹਾਂ ਉਹ ਕਰ ਰਹੇ ਹਾਂ ਫਿਲਹਾਲ। ਉਹ ਅਸੀਂ ਕੋਸ਼ਿਸ਼ ਕਰਾਂਗੇ, ਸਰਕਾਰ ਤੋਂ ਰਿਕੁਐਸਟ ਕਰਾਂਗੇ ਸਰਕਾਰ ਨੂੰ, ਜੋ ਵੀ ਸਰਕਾਰ ਸਾਨੂੰ ਇਸ ਚੀਜ਼ ਦੀ ਹੈਲਪ ਦਿੰਦੀ ਹੈ ਅਸੀਂ ਉਹਦੇ ਨਾਲ ਬਿਲਕੁਲ ਖੜਾਂਗੇ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਸਾਡਾ ਪਿੰਡ ਸਾਰਾ ਖੜੂਗਾ। ਵੀ ਇਹ ਜਿਹੜਾ ਰਾਉਂਡ ਬਾਉਂਡਰੀ ਦਿਖ ਰਹੀ ਹੈ, ਇਹ ਪੂਰੀ ਬਾਉਂਡਰੀ ਸਾਨੂੰ ਤਿਆਰ ਹੋ ਕੇ ਮਿਲੇ। ਤੇ ਜਿਵੇਂ ਪੂਰੇ ਆਪਾਂ ਪਿੰਡਾਂ ਦੇ ਵਿੱਚ ਦੇਖਦੇ ਹਾਂ ਸਟੇਡੀਅਮ ਟਾਈਪ ਬਣਿਆ ਹੁੰਦਾ ਹਨਾ, ਉਹ ਸੀੜੀਆਂ ਬਣੀਆਂ ਹੁੰਦੀਆਂ, ਉਸ ਟਾਈਪ ਦਾ ਬਣਿਆ ਹੋਵੇ, ਪਾਣੀ ਦੀ ਸੁਵਿਧਾ ਜੇ ਹੋ ਸਕੇ।
ਪਾਣੀ ਦੀ ਸੁਵਿਧਾ ਮਿਲ ਜਾਵੇ, ਤਾਂ ਹੋਰ ਚੀਜ਼ਾਂ ਜਿਹੜੀਆਂ ਮਾੜੀ ਮੋਟੀਆਂ ਅਕੋਰਡਿੰਗ ਟੂ ਗਰਾਊਂਡ ਜਿਹੜੀ ਚੀਜ਼ਾਂ ਚਾਹੀਦੀਆਂ ਨੇ, ਉਹ ਸਾਨੂੰ ਜਿਹੜੀ ਫੈਸਿਲਿਟੀ ਚਾਹੀਦੀ ਹੈ, ਉਹ ਅਗਰ ਸਰਕਾਰ ਸਾਨੂੰ ਦੇ ਸਕੇ ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ ਬਹੁਤ।
ਕਿੰਨੇ ਕਿੱਲਿਆਂ ਦੇ ਵਿੱਚ ਇਹ ਗਰਾਊਂਡ ਬਣ ਰਿਹਾ ਹੈ?
1.5 ਕਿੱਲਾ।
ਇਹ 1.5 ਕਿੱਲਾ ਜੀ।
ਤੇ ਜਿਸ ਤਰ੍ਹਾਂ ਇਹ ਸਟਾਰਟਿੰਗ ਉਧਰੋਂ ਦੀ ਹੋ ਜੂਗੀ?
ਹਾਂਜੀ ਹਾਂਜੀ।
ਤੇ ਬਾਈ ਹੋਰ ਇਸ ਦੇ ਨਾਲ ਹੋਰ ਕੀ ਡਿਮਾਂਡ ਰੱਖਦੇ ਹੋ?
ਰਸਤਾ ਉਹੀ ਲੱਗ ਰਿਹਾ ਆਪਾਂ ਨੂੰ।
ਭਾਜੀ, ਮੈਂ ਥੋੜਾ ਰਿਕੁਐਸਟ, ਧੰਨਵਾਦ ਕਰਨਾ ਚਾਹੂੰਗਾ ਮਿਸਟਰ ਪ੍ਰਿੰਸ ਕੁਮਾਰ, ਜਿਨ੍ਹਾਂ ਨੇ ਸਾਡੀ ਇੱਕ ਗੱਲ ਇੱਕ ਵਾਰੀ ਕਹਿਣ ਤੇ ਉਹਨਾਂ ਨੇ ਸਾਨੂੰ ਤੁਹਾਨੂੰ ਭੇਜਿਆ ਸਾਡੇ ਲਈ, ਔਰ ਸਾਡੀ ਆਵਾਜ਼ ਜਿਹੜੀ ਤੁਸੀਂ ਸਰਕਾਰਾਂ ਤੱਕ ਤੇ ਸਾਡੇ ਪਿੰਡ ਵਾਲਿਆਂ ਤੱਕ ਜਿਹੜੀ ਪਹੁੰਚਾਓਗੇ, ਤਾਂ ਉਹ ਅਸੀਂ ਪ੍ਰਿੰਸ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਆ। ਧੰਨਵਾਦ ਤੁਹਾਡਾ ਵੀ ਜੋ ਸਾਡੇ ਲਈ ਪਹੁੰਚੇ ਆ ਤੁਸੀਂ ਬਿਨਾਂ ਕਿਸੇ ਮਤਲਬ ਪੈਸੇ ਤੋਂ, ਨਹੀਂ ਤਾਂ ਕੋਈ ਵੀ ਮੀਡੀਆ ਵਾਲਾ ਪੈਸੇ ਦੇ ਲਈ ਬਿਨਾਂ ਕੋਈ ਕੰਮ ਨਹੀਂ ਕਰਦਾ ਹੁੰਦਾ। ਬਟ ਧੰਨਵਾਦ ਤੁਹਾਡਾ ਸਾਰਿਆਂ ਦਾ, ਪ੍ਰਿੰਸ ਬਾਈ ਦਾ। ਜੇ Riyasat ਜਿਹੜਾ ਨਿਊਜ਼ ਹੈ, ਇਹਨਾਂ ਲਈ ਤਾੜੀਆਂ ਮਾਰ ਦਿਓ ਇੱਕ ਵਾਰ, ਤਾਂ ਧੰਨਵਾਦ ਕਰਦੇ ਆ ਇਹਨਾਂ ਦਾ। ਹਾਂ, Riyasat News ਵਾਲੇ ਆ। ਧੰਨਵਾਦ ਭਾਜੀ ਪ੍ਰਿੰਸ ਬਾਈ ਦਾ।
ਤਾਂ ਦੇਖੋ ਇਸ ਪਰਿਵਾਰ ਤੇ ਪਿੰਡ ਵਾਸੀ ਵੱਲੋਂ ਇਸ ਜਿਸ ਜਗ੍ਹਾ ਤੇ ਅਸੀਂ ਇਸ ਵਕਤ ਖੜੇ ਹਾਂ, ਇਸ ਜਗ੍ਹਾ ਤੇ ਜਿਹੜਾ ਹੈ ਜੋ ਸੁਪਨਾ ਸੀਗਾ ਉਹ ਸਾਕਾਰ ਹੋਣ ਜਾ ਰਿਹਾ ਹੈ, ਸੁਪਨਾ ਪੂਰਾ ਹੋਣ ਜਾ ਰਿਹਾ ਹੈ। ਇਸ ਪਿੰਡ ਤੇ ਇਸ ਪਰਿਵਾਰ ਦੇ ਬਦੌਲਤ ਜਿਹੜਾ ਇੱਥੇ ਬੱਚਿਆਂ ਦੇ ਲਈ ਇੱਕ ਵੱਡਾ ਜਿਹੜਾ ਹੈ ਉਹ ਸਟੇਡੀਅਮ ਬਣ ਜਾ ਰਿਹਾ, ਵੱਡਾ ਪਲੇਗਰਾਉਂਡ ਬਣ ਜਾ ਰਿਹਾ, ਜਿਸ ਦੇ ਨਾਲ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਖੇਡਾਂ ਦੇ ਪ੍ਰਤੀ ਜਾਗਰੂਕ ਕੀਤਾ ਜਾਊਗਾ। ਨਸ਼ੇ ਤੋਂ ਦੂਰ ਰਹਿਣ ਦੇ ਲਈ ਇਸ ਪਿੰਡ ਦੇ ਵੱਲੋਂ ਮੁਹਿੰਮ ਵੀ ਚਲਾਈ ਗਈ ਹੈ ਕਿ ਹਰ ਜਗ੍ਹਾ, ਇਸ ਜਗ੍ਹਾ ਦੇ ਉੱਤੇ ਹਰ ਤਰ੍ਹਾਂ ਜਿਹੜੀ ਹੈ ਉਹ ਖੇਡ ਵੀ ਕਰਵਾਈ ਜਾਊਗੀ। ਮੇਰੇ ਸਹਿਯੋਗੀ ਸੰਦਰ ਨਾਲ ਮੈਂ ਅਭਿਸ਼ੇਕ, Riyasat.